ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੀ ਦੋ ਸੌ ਅਠਾਸੀ ਦਾ ਬੱਚਾ ਹੈ। ਇਹਦੀ ਮਾਂ ਦਾ ਨਾਂ ਤਕਦੀਰ ਆ। ਨਾਰਮਲ ਤੇ ਪੱਚੀ ਪਲੱਸ ਚੱਲਦੀ ਆ। ਇਹਦੀਆਂ ਚਾਰ ਰਿਕਾਰਡ- ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲੇ ਜਿਹੜੇ ਸਰਕਾਰੀ ਆ।
ਅੱਜ ਸਨਮਾਨ ਚਿੰਨ੍ਹ ਮਿਲਿਆ, ਕਿਸ ਤਰ੍ਹਾਂ ਦਾ ਲੱਗਿਆ?
ਇਹ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬੜੇ ਚਿਰਾਂ ਬਾਅਦ ਜਿਹੜਾ ਮੇਲਾ ਲੱਗਿਆ।
ਇਹ ਸਨਮਾਨ ਚਿੰਨ੍ਹ ਗੁਰ- ਸਰਦਾਰ ਗੁਰਦੇਵ ਸਿੰਘ ਨੂੰ, ਸਰਪੰਚ ਨੂੰ ਮਿਲਿਆ, ਜਿਹੜਾ ਬਰੀਡ ਕੰਮ ਕਰਦਾ। ਹੁਣ ਦੋ ਹਜ਼ਾਰ ਇੱਕੀ ਚ, ਬਾਈ ਸੱਚ, ਮੁੱਖ ਮੰਤਰੀ ਅਵਾਰਡ ਵੀ ਮਿਲਿਆ ਇਹ ਕੱਟੇ ਦੇ ਮਾਲਕ ਨੂੰ। ਸਾਨੂੰ ਬਹੁਤ ਖੁਸ਼ੀ ਹੋਈ ਆ ਜੀ, ਲੈ ਵੀ ਐਡਾ ਸੋਹਣਾ ਚਾਰ ਦੰਦ ਰਾਕਾ ਜਿਹੜਾ ਦੋ ਨੰਬਰ ਤੇ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਫਤਿਹਗੜ੍ਹ ਸਭਰਾ ਤੋਂ ਆ ਜੀ।
ਕਿੰਨਵਾਂ ਨੰਬਰ ਤੇ ਆਈ ਆ?
ਦੋ ਨੰਬਰ ਤੇ ਆ ਜੀ।
ਇਹ ਕਿੰਨੇ ਚਿਰ ਦਾ ਜੀ?
ਇਹ ਅਠੱਤੀ ਮਹੀਨੇ ਦਾ ਹੈ।
ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਆ।
ਹਾਂਜੀ ਹਾਂਜੀ, ਬਹੁਤ ਬਹੁਤ। ਆਪਾਂ ਤਾਂ ਰੋਜ਼ ਮੇਲਾ ਵੇ।
ਕਿਉਂਕਿ ਕੁਝ ਸਮਾਂ ਪਹਿਲਾਂ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਸੀ। ਹੁਣ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿ ਜਿਹੜਾ ਸਾਡਾ ਪੰਜਾਬ ਹੈ, ਇਹਦੀ ਵੱਡੀ ਤਰੱਕੀ ਜੇ ਅਸੀਂ ਕਰ ਸਕਦੇ ਹਾਂ ਤਾਂ ਸਾਰੇ ਰਲ ਮਿਲ ਕੇ ਕਰ ਸਕਦੇ ਹਾਂ। ਔਰ ਉਹਦੇ ਵਿੱਚ ਜਿਵੇਂ ਮੇਰੇ ਕੋਲੇ ਮਹਿਕਮਾ ਖੇਤੀਬਾੜੀ ਹੈ, ਨਾਲ ਪਸ਼ੂ ਪਾਲਣ ਹੈ, ਇਹ ਪੰਜਾਬ ਦੇ ਬੱਚੇ ਬੱਚੇ ਨਾਲ ਜੁੜਿਆ ਹੋਇਆ। ਅਸੀਂ ਜੇ ਪਸ਼ੂ ਪਾਲਦੇ ਹਾਂ, ਪਸ਼ੂ ਧਨ ਬਹੁਤ ਵੱਡੀ ਸਾਡੇ ਲਈ ਸਰਮਾਇਆ ਹੈ। ਔਰ ਉਹ ਜੇ ਇਹੋ ਜਿਹੇ ਮੇਲੇ ਲੱਗਦੇ ਆ ਤਾਂ ਉਹਦੇ ਚੋਂ ਹੀ ਸਾਡੇ ਨੌਜਵਾਨ ਉਤਸ਼ਾਹਤ ਹੁੰਦੇ ਆ, ਇੱਧਰਲੇ ਪਾਸੇ ਲੱਗਦੇ ਆ, ਜਿਹਦੇ ਨਾਲ ਅਸੀਂ ਆਪਣੇ ਇਸ ਕਾਰੋਬਾਰ ਨੂੰ ਵਧਾਵਾਂਗੇ, ਖੁਸ਼ਹਾਲ ਹੋਵਾਂਗੇ। ਇਹਨਾਂ ਪਿਆਰੇ ਜਾਨਵਰਾਂ ਨਾਲ ਵੀ ਸਾਡਾ ਮੋਹ ਪਿਆਰ ਬਣੂਗਾ, ਜਿਹੜਾ ਕਿ ਇੱਕ ਬੇਜ਼ਬਾਨ ਜਿਨ੍ਹਾਂ ਨੂੰ ਪਾਲਣਾ ਇੱਕ ਰੱਬ ਦੀ ਪੂਜਾ ਕਰਨਾ ਹੁੰਦਾ ਤੇ ਅਸੀਂ ਆਪਣੇ ਕਾਰੋਬਾਰ ਨੂੰ ਵੱਡਾ ਕਰਨਾ।
ਸਰ, ਇੱਕ ਇਲਾਕਾ ਨਿਵਾਸੀਆਂ ਦੀ ਮੰਗ ਆ ਕਿ ਜਿਹੜੀ ਦੁਧਾਰੂ ਪਸ਼ੂਆਂ ਦੀ ਮੰਡੀ ਆ ਪਿਛਲੇ ਦਸ ਸਾਲਾਂ ਤੋਂ ਬੰਦ ਪਈ ਆ, ਉਹਦੇ ਲਈ ਵੀ ਕੁਛ ਉਪਰਾਲਾ ਕੀਤਾ ਜਾਵੇ।
ਜਿਹੜੀ ਮੈਨੂੰ ਦੱਸਿਆ ਗਿਆ ਉਸ ਨੂੰ ਵੀ ਚਾਲੂ ਕਰਵਾ ਦਿਆਂਗੇ। ਇਹੋ ਜਿਹੀ ਕਦੇ ਕੋਈ ਦਿੱਕਤ ਨਹੀਂ ਆਉਣ ਦੇਊਗੀ ਦਿੱਤੀ ਜਾਊਗੀ। ਸਾਡੇ ਮਹਿਕਮੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਰੇ ਕਾਰੋਬਾਰ ਨੂੰ ਵਧਾਉਣ ਦੇ ਲਈ ਵਚਨਬੱਧ ਹਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਦੇ ਵਿੱਚ ਇਹ ਮੰਡੀਆਂ ਤੇ ਮੇਲੇ ਪਸ਼ੂਆਂ ਦੇ ਇਸ ਤਰ੍ਹਾਂ ਹੀ ਲੱਗਦੇ ਰਹਿਣਗੇ। ਤੇ ਮੈਂ ਆਪਣੇ ਵੱਡੇ ਭਰਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਪਸ਼ੂ ਪਾਲਣ ਖੇਤੀਬਾੜੀ ਮੰਤਰੀ ਜੀ ਨੂੰ ਅਪੀਲ ਵੀ ਕਰਦਾ ਕਿ ਅਗਾਂਹ ਆਪਾਂ ਨੈਸ਼ਨਲ ਮੇਲਾ ਵੀ ਕਰਾਉਣਾ, ਤੇ ਜਦੋਂ ਸਾਡੇ ਪਸ਼ੂ ਪਾਲਕ ਕਹਿਣ ਵੀ ਆਪਾਂ ਮੇਲੇ ਕਰਾਉਣੇ ਆ, ਪੰਜਾਬ ਸਰਕਾਰ ਵੱਲੋਂ ਆਪਾਂ ਇਹਨਾਂ ਦੀ ਫੁੱਲ ਸਪੋਰਟ ਕਰਨੀ ਆ, ਕਿਉਂਕਿ ਇਹ ਸਾਡਾ ਉਹ ਧਨ ਆ ਜਿਹਦੇ ਨਾਲ ਅੱਜ ਤੱਕ ਕਰੋੜਾਂ ਅਰਬਾਂ ਰੁਪਈਆ ਕਮਾ ਕੇ ਲੋਕਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਵਿਦੇਸ਼ਾਂ ਤੱਕ ਇਹਨਾਂ ਇਸ ਪਸ਼ੂ ਧਨ ਤੋਂ ਦੁੱਧ ਵੇਚ ਕੇ ਕਮਾਈਆਂ ਕਰਕੇ, ਘੋੜੇ ਵੇਚ ਕੇ, ਇਹਨਾਂ ਤੋਂ ਕਮਾਈਆਂ ਕਰਕੇ ਨਾਲੇ ਤੇ ਆਪਦੇ ਸ਼ੌਂਕ ਪੂਰੇ ਕੀਤੇ, ਨਾਲੇ ਆਪਦੇ ਬੱਚੇ ਪਾਲੇ, ਪੜ੍ਹਾਏ, ਉਹਨਾਂ ਦੀਆਂ ਫੀਸਾਂ ਦਿੱਤੀਆਂ ਤੇ ਬੁਲੰਦੀਆਂ ਤੱਕ ਇਹ ਕਾਰੋਬਾਰ ਲੋਕਾਂ ਨੂੰ ਲੈ ਕੇ ਗਿਆ। ਤੇ ਮੈਂ ਆਪਦੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ, ਧੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਤੁਸੀਂ ਪਰਿਵਾਰ ਦੇ ਵਿੱਚ ਅਵੇਅਰ ਕਰੋ, ਘੋੜੇ ਘੋੜੀਆਂ ਘਰਾਂ ਦੇ ਵਿੱਚ ਰੱਖੋ। ਇਹ ਬੜਾ ਵੱਡਾ ਸ਼ੌਂਕ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਵਾਰੀ ਆ ਘੋੜੇ, ਤੇ ਘੋੜੇ ਜੇ ਆਪਾਂ ਘਰਾਂ ਦੇ ਵਿੱਚ ਰੱਖਾਂਗੇ ਤੇ ਮਹਾਰਾਜ ਦੀ ਕਿਰਪਾ ਆਪੇ ਹੀ ਚੜ੍ਹਦੀ ਕਲਾ ਹੋ ਜਾਣੀ ਆ। ਤੇ ਇਹ ਜਿਹੜੀਆਂ ਕਰਮਾਂ ਵਾਲੀਆਂ ਮੱਝਾਂ ਭਰੀਆਂ, ਇੱਕ ਤੇ ਸਾਨੂੰ ਦੁੱਧ ਦਿੰਦੀਆਂ, ਰੁਜ਼ਗਾਰ ਦਾ ਸਾਧਨ ਚੱਲਦਾ, ਸਾਡਾ ਪਰਿਵਾਰ ਪਲਦਾ ਇਹਦੇ ਨਾਲ। ਦੁੱਧ ਜੇ ਅਸੀਂ ਪੀਂਦੇ ਹਾਂ ਤਾਂ ਤਗੜੇ ਵੀ ਹੁੰਦੇ ਆ। ਤੇ ਦੂਜਾ, ਜਦੋਂ ਅਸੀਂ ਇਹਨਾਂ ਕਰਮਾਂ ਵਾਲੀਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ, ਬੇਜ਼ਬਾਨੇ ਡੰਗਰ ਨੇ, ਜਦੋਂ ਇਹਨਾਂ ਦੀ ਕੋਈ ਸੇਵਾ ਕਰਦਾ ਤੇ ਇਹ ਵੀ ਅਸੀਸਾਂ ਦੇਣ ਦੇ ਵਿੱਚ ਕਸਰ ਨਹੀਂ ਛੱਡਦੀਆਂ। ਬੇਜ਼ਬਾਨੇ ਜਾਨਵਰਾਂ ਦੀ ਜਿਹਨੇ ਜਿਹਨੇ ਵੀ ਸੇਵਾ ਕੀਤੀ ਆ, ਉਸ ਪਰਿਵਾਰ ਦੀ ਚੜ੍ਹਦੀ ਕਲਾ ਤਰੱਕੀ ਹੋਈ ਆ। ਅੱਜ ਤੱਕ ਜਿਹੜੇ ਵੀ ਬੰਦੇ ਨੇ ਆਪਦੇ ਘਰੇ ਚੰਗੇ ਪਸ਼ੂ ਰੱਖਿਆ ਤੇ ਉਹਨਾਂ ਦੀ ਸੇਵਾ ਕੀਤੀ ਆ। ਕਈ ਤੇ ਇਹ ਕਰਦੇ ਆ, ਜਾਨਵਰ ਰੱਖ ਕੇ ਉਹਨਾਂ ਨੂੰ ਪੱਠੇ ਪਾਣੀ ਤੱਕ ਨਹੀਂ ਡਾਉਂਦੇ। ਇਹ ਨਹੀਂ ਵੀ ਆਪਾਂ ਜਾਨਵਰ ਰੱਖਿਆ ਤੇ ਉਹ ਕਿੱਲੇ ਤੇ ਬੱਝੇ ਰਹਿਣ ਤੇ ਉੱਥੇ ਡਿੰਗਦੇ ਰਹਿਣ, ਭੁੱਖੇ ਤਿਹਾਏ ਬੈਠੇ ਰਹਿਣ। ਜੇ ਡੰਗਰ ਰੱਖਣੇ, ਉਹਨਾਂ ਦੀ ਸੇਵਾ ਕਰਨੀ, ਜੇ ਸੇਵਾ ਕਰਾਂਗੇ ਤੇ ਸੇਵਾ ਦਾ ਮੇਵਾ ਮਿਲਣਾ। ਇਸ ਕਰਕੇ ਮੈਂ ਨੌਜਵਾਨ ਆਪਦੇ ਵੀਰਾਂ ਨੂੰ, ਭੈਣਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਆਪਦੇ ਪਿਤਾ ਪੁਰਖੀ ਕਿੱਤੇ ਦੇ ਨਾਲ ਜੁੜ ਗਏ, ਪਸ਼ੂ ਰੱਖੀਏ, ਗਾਵਾਂ, ਮੱਝਾਂ, ਘੋੜੇ ਰੱਖੀਏ, ਤਾਂ ਜੋ ਸਾਡਾ ਪੁਰਾਤਨ ਵਿਰਸਾ ਮੁੜ ਤੋਂ ਸਰਜੀਤ ਹੋਵੇ ਤੇ ਸਾਨੂੰ ਇਹ ਖੇਤੀ ਦੇ ਨਾਲ ਨਾਲ ਇੱਕ ਢੁਕਵਾਂ ਇੱਕ ਢੁਕਵਾਂ ਖੇਤੀ ਦਾ ਕਿੱਤਾ ਜਿਹੜਾ ਉਹਦਾ ਵੀ ਫਾਇਦਾ ਹੋਵੇ ਤੇ ਨਾਲ ਸਾਨੂੰ ਇਹ ਜਾਨਵਰ ਰੱਖਣ ਦੇ ਵਿੱਚ ਸਾਨੂੰ ਹੋਰ ਫਾਇਦੇ ਮਿਲਣ।
ਭੁੱਲਰ ਸਾਹਿਬ, ਯੂਥ ਲਗਾਤਾਰ ਵਿਦੇਸ਼ ਜਾ ਰਿਹਾ, ਲੱਗਦਾ ਨਹੀਂ ਕਿ ਜੇ ਇੱਥੇ ਯੂਥ ਰਹਿ ਕੇ ਅਜਿਹੇ ਕਿੱਤੇ ਨਾਲ ਜੁੜੇ ਤਾਂ ਵੱਡੀ ਕਮਾਈ ਕਰ ਸਕਦੇ?
ਬਿਲਕੁਲ, ਵੇਖੋ ਸਾਡੇ ਆ ਸੰਨੀ ਗਿੱਲ ਜੀ ਆ, ਇਹਨਾਂ ਕੋ ਦਿਲਬਾਗ ਤੇ ਗੁਲਬਾਗ ਘੋੜਾ ਆ, ਜਿਹਦਾ ਨਾਂ ਕੱਲਾ, ਹਾਂਜੀ, ਦੇਵਰਾਜ ਜੀ, ਦੇਵਰਾਜ, ਜਿਹਦਾ ਨਾਂ ਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਂ ਦੇਵਰਾਜ ਦਾ। ਤੇ ਹੋਰ ਵੀ ਇਹਨਾਂ ਕੋਲ ਚੰਗੀ ਨਸਲ ਦੀਆਂ ਵਛੇਰੀਆਂ, ਵਛੇਰੇ ਆ। ਹੋਰ ਵੀ ਸਾਡੇ ਇੱਥੇ ਭਰਾ ਹੈ ਨੀਲੋ ਤੋਂ ਨੰਬਰਦਾਰ ਆ, ਉਹਨਾਂ ਕੋਲ ਵੀ ਚੰਗੀਆਂ ਮੱਝਾਂ ਚੰਗੀ ਨਸਲ ਦੀਆਂ, ਹੁਣ ਵੀ ਉਹਨਾਂ ਦੀ ਇਸ ਮੇਲੇ 'ਚੋਂ ਫਸਟ ਆਈ ਆ। ਤੇ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਲੱਖ ਦੀ ਕੀਮਤ ਦੀਆਂ ਮੱਝਾਂ ਆਈਆਂ ਇੱਥੇ ਮੇਲੇ ਤੇ, ਕਰੋੜ ਕਰੋੜ ਰੁਪਈਏ ਕੀਮਤ ਦੇ ਬੁੱਲ ਆਏ ਆ। ਨਾਲ ਜਿਹੜੇ ਘੋੜੇ ਆ, ਘੋੜਿਆਂ ਦੀ ਪੰਜ ਪੰਜ ਸੱਤ ਸੱਤ ਦਸ ਦਸ ਵੀਹ ਵੀਹ ਕਰੋੜ ਰੁਪਈਏ ਤੱਕ ਵੀ ਕੀਮਤ, ਜਿੰਨੀ ਕਹਿ ਲਈਏ ਕੀਮਤ ਓਨੀ ਥੋੜ੍ਹੀ ਆ। ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹਨੂੰ ਸ਼ੌਂਕ ਹੈ ਘੋੜੇ ਰੱਖਣ ਦਾ, ਚੰਗੀਆਂ ਮੱਝਾਂ ਰੱਖਣ ਦਾ, ਉਹ ਮੂੰਹੋਂ ਮੰਗੇ ਪੈਸੇ ਦੇ ਕੇ ਇਹਨਾਂ ਜਾਨਵਰਾਂ ਨੂੰ ਆਪਦੇ ਕਿੱਲੇ ਤੇ ਲੈ ਕੇ ਜਾਂਦਾ।